ਪੜਿਆ ਹੋਵੇ ਗੁਨਾਹਗਾਰ ਉਹ ਵੀ ਗੁਨਾਹਗਾਰ ਆ ਜਿਹੜਾ ਪੜ ਕੇ ਪੜਾਈ ਕਰਕੇ ਤੇ ਦੂਸਰੇ ਦੀ ਬੇਇੱਜ਼ਤੀ ਕਰਦਾ ਦੂਸਰ ਨੂੰ ਨੀਵਾਂ ਵਿਖਾਉਣਾ ਚਾਹੁੰਦਾ ਉਹਦੀ ਪੜਾਈ ਵੀ ਕਿਸੇ ਕੰਮ ਨਹੀਂ ਉਹ ਵੀ ਗੁਨਾਹਗਾਰ ਆ ਉਹ ਜੈਨਾਂ ਵਿਦਵਾਨਾਂ ਦੀ ਧਰਤੀ ਹੈ بڑے بڑے ਪੰਡਿਤ ਪੰਡਿਤ ਭਾਵ ਗਿਆਨੀ बड़े-बड़े पंडित बड़े-बड़े ज्ञानवान ਉੱਥੇ ਰਹਿੰਦੇ ਸਨ ਉੱਥੇ ਇੱਕ ਗਿਆਨੀ ਵਿਦਵਾਨ ਪੰਡਤ ਆਇਆ ਉਹਨੇ ਊਠ ਤੇ ਕਿਤਾਬਾਂ ਲਦੀਆਂ ਬੜਾ ਵੱਡਾ ਗਿਆਨੀ ਆ ਆਪਣੇ ਆਪ ਨੂੰ ਸਮਝੇ ਤੋ ਜਿੱਥੇ ਚਰਚਾ ਕਰਦਾ ਸੀ ਨਾ ਜੇ ਚਰਚਾ ਚ ਕੋਈ ਹਾਰ ਜਾਂਦਾ ਸੀ ਉਹਦੀਆਂ ਕਿਤਾਬਾਂ ਉਹਦੇ ਵੇਦ ਸਾਰੇ ਚੁੱਕ ਲਿਆਉਂਦਾ ਸੀ ਵੀ ਤੂੰ ਹਾਰ ਗਿਆ ਉਜੈਨ ਦੀ ਧਰਤੀ ਤੇ ਗਾਹ ਤੋਂ ਨੇ ਘੋਸ਼ਣਾ ਕੀਤੀ ਕੋਈ ਜਾਂਦਾ ਵਿਦਵਾਨ ਆ ਕੇ ਮੇਰ ਨਾਲ ਚਰਚਾ ਕਰੇ ਹੁਣ ਜਿਹੜੇ ਉੱਥੇ ਵਿਦਵਾਨ ਸਨ ਘਬਰਾ ਗਏ ਵੀ ਇਹ ਤੇ ਬਹੁਤ ਵੱਡਾ ਵਿਦਵਾਨ ਤੇ ਕਰਾਂਗੇ ਕੀ ਉਹਨਾਂ ਨੇ ਇੱਕ ਸਲਾਹ ਕੀਤੀ ਭਈ ਆਪਾਂ ਇੰਜ ਕਰੀਏ ਇੱਕ ਗਰੀਬ ਤੇਲੀ ਸੀ ਤੇਲੀ ਅੱਖ ਤੋਂ ਕਾਣਾ ਇੱਕ ਵੱਖ ਸੀ ਉਹਦੀ ਉਹਨੂੰ ਜਾ ਕੇ ਇਕੱਠੋ ਕੇ ਕਹਿਣ ਲੱਗੇ ਪੇ ਤੈਨੂੰ ਚੰਗੇ ਕੱਪੜੇ ਪਵਾ ਦੇਨੇ ਧੋਤੀ ਬਣਾ ਦੇਨੇ ਆ ਤੇ ਤੂੰ ਜਾ ਕੇ ਚਰਚਾ ਕਰੀ ਜ ਹਾਰ ਵੀ ਗਿਆ ਤੇ ਤੇਰਾ ਕੀ ਘਸ ਚੱਲਿਆ ਤੈਨੂੰ ਤਾਂ ਕੁਝ ਵੀ ਨਹੀਂ ਹੋਣਾ ਤੂੰ ਕਿਹੜਾ ਐਡਾ ਵਿਦਵਾਨ ਆ ਉਹ ਕਹਿੰਦਾ ਮੈਂ ਕਰਾਂਗਾ ਕੀ ਮੇਂ ਤਾਂ ਤੁਰਨਾ ਵੀ ਨਹੀਂ ਹੁੰਦਾ ਚਾਜ ਨਾਲ ਉਹ ਅਜੇ ਤੂੰ ਘਬਰਾ ਰਾ ਸੀ ਤੇਰੇ ਨਾਲ ਜਾਵਾਂਗੇ ਮੰਚ ਤੇ ਸਟੇਜ ਤੇ ਤੇਰੇ ਨਾਲ ਪਾਵਾਂਗੇ ਤੇ ਤੂੰ ਚੱਲ ਉਹ ਕੱਪੜੇ ਪਵਾਤੇ ਨਵਾਤਵਾ ਦਿੱਤਾ ਹੁਣ ਜੁੱਤੀ ਕਦੀ ਉਹਨੇ ਪਾਈ ਨਹੀਂ ਸੀ ਤੇ ਜੁੱਤੀ ਉਹਨੇ ਪਨੇ ਦੇ ਵਿੱਚ ਬਲੇਟ ਕੇ ਤੇ ਕੋਲ ਫੜ ਲਈ ਰੱਖ ਲਈ ਉਹ ਨਾਲ ਦੇ ਪੰਡਤ ਵੀ ਬਹਿ ਗਏ ਮੰਚ ਤੇ ਸਟੇਜ ਤੇ ਬਹਿ ਗਏ ਤੇ ਜਿਹਨੇ ਚਰਚਾ ਕਰਨੀ ਸੀ ਉਹ ਪੰਡਤ ਵੀ ਆ ਗਿਆ ਮੈਂ ਪਹਿਲਾਂ ਫਿਰ ਬਾਰ ਬਾਰ ਕਹਿ ਦਵਾ ਪੰਡਤ ਤੋਂ ਭਾਵ ਕੋਈ ਬੋਦੀ ਵਾਲਾ ਪੰਡਤ ਨਹੀਂ ਪੰਡਤ ਤੋਂ ਭਾਵ ਗਿਆਨਮਾਨ ਵਿਦਵਾਨ ਜਿਹਨੂੰ ਸੋਝੀ ਆ ਜਿਹਨੂੰ ਗਿਆਨ ਆ ਜਿਹਨੂੰ ਇਲਮਾ ਜਿਹਦੇ ਕੋਲ ਕੋਈ ਸਿੱਖਿਆ ਹੈ ਉਹ ਪੰਡਤ ਉਹ ਵੀ ਆ ਕੇ ਬਹਿ ਗਿਆ ਉਹ ਪੰਡਿਤ ਕਹਿ ਲਗਾ ਤੇਲੀ ਪੰਡਿਤ ਨੂੰ ਵੇਖਣ ਤੋਂ ਵੀ ਪੰਡਿਤ ਬਣ ਗਿਆ ਸੋਹਣੇ ਕੱਪੜੇ ਪਾ ਲਏ ਜੁੱਤੀਆਂ ਨੇ ਕੋਲ ਰੱਖੀ ਸੀ ਕੱਪੜੇ ਚ ਬਲੇਟ ਕੇ ਚਰਚਾ ਕਰਨ ਵਾਲਾ ਪੰਡਿਤ ਕਹਿ ਲਗਾ ਪੰਡਿਤ ਜੀ ਪਹਿਲਾਂ ਆਪਾਂ ਵਿਦਵਾ ਵਿਦਵਤਾ ਇੱਕ ਜੁਦੀ ਪਰਖਾਂਗੇ ਇਸ਼ਾਰਿਆਂ ਨਾਲ ਵਿਚਾਰ ਬਾਅਦ ਵਿੱਚ ਹੋਵੇਗੀ ਉਹ ਕਹਿੰਦਾ ਠੀਕ ਹੈ ਜੀ ਹੁਣ ਪੰਡਿਤ ਨੇ ਇੱਕ ਹੱਥ ਇੱਕ ਉਂਗਲ ਤੇ ਚੁੱਕੀ ਇੰਜ ਕਰਕੇ ਉਹਦਾ ਮਤਲਬ ਸੀ ਪ੍ਰਮਾਤਮਾ ਇੱਕ ਆ ਹੁਣ ਉਹ ਤੇਲੀ ਨੇ ਸੋਚਿਆ ਵੀ ਮੇਰੀ ਇੱਕ ਆਖਿਆ ਤੇ ਕਹਿੰਦਾ ਮੈਂ ਤੇਰੀ ਦੂਜੀ ਵੀ ਕੱਢ ਦੂੰ ਉਹ ਨੇ ਆ ਕਰ ਕਰ ਦਿੱਤਾ ਉਹ ਨੇ ਦੋਵੇਂ ਕਰ ਦਿੱਤੀਆਂ ਉਂਗਲਾਂ ਹੁਣ ਜਿਹੜਾ ਚਰਚਾ ਕਰਨ ਵਾਲਾ ਪੰਡਤ ਸੀ ਉਹਨੇ ਇਹ ਸੋਝਿਆ ਵੀ ਇਹ ਗੱਲ ਕਹਿੰਦਾ ਭਈ ਉਹਦੇ ਦੋ ਰੂਪ ਨੇ ਨਿਰਗੁਣ ਤੇ ਸਰਗੁਣ ਉਹ ਆਂਦਾ ਵੀ ਪੰਡਤ ਤੇ ਬੜਾ ਸਿਆਣਾ ਮੈਂ ਕਹੇ ਸੀ ਪ੍ਰਮਾਤਮਾ ਇਕਾ ਹੁਣ ਉਹ ਤੇਲੀ ਨੇ ਇਹ ਸਮਝਿਆ ਸੀ ਕਹਿੰਦਾ ਮੈਂ ਤੇਰੀ ਇੱਕ ਅੱਖ ਕੱਢ ਦੂੰਗਾ ਇੱਕ ਤੇਰੀ ਪਹਿਲੇ ਕਹਾਣੀ ਦੂਜੀ ਵੀ ਕੱਢ ਦੂੰ ਉਹਨੇ ਕਹ ਮੈਂ ਤੇਰੀ ਦੋਵੇਂ ਕੱਢ ਦੂੰ ਹੁਣ ਉਹਨੇ ਇਹ ਸਮਝਿਆ ਲਿਆ ਵੀ ਇਹ ਕਹਿੰਦਾ ਮੈਂ ਕਿਹਾ ਪ੍ਰਮਾਤਮਾ ਇਕਾ ਇਹ ਕਹਿੰਦਾ ਉਹਦੇ ਦੋ ਸਰੂਪ ਹਨ ਨਿਰਗੁਣ ਤੇ ਸਰਗੁਣ ਹੁਣ ਚਰਚਾ ਕਰਨ ਵਾਲੇ ਸਿਆਣੇ ਪੰਡਤ ਨੇ ਫੇਰ ਇੰਜਾਂ ਹੱਥ ਕੀਤਾ ਉਹਦਾ ਮਤਲਬ ਸੀ ਕਿ ਸ੍ਰਿਸ਼ਟੀ ਦੀ ਰਚਨਾ ਪੰਜਾ ਤਤਾਂ ਤੋਂ ਹੋਈ ਆ ਹੁਣ ਤੇਲੀ ਨੇ ਸਮਝਿਆ ਵੀ ਇਹ ਕਹਿੰਦਾ ਮੈਂ ਤੇਰੇ ਚਪੇੜ ਮਾਰੂੰਗਾ ਜੇ ਤੈਨੂੰ ਕੁਝ ਨਹੀਂ ਆਉਂਦਾ ਤੇ ਉਹਨੇ ਅਗੋਂ ਮੁੱਕੀ ਕਰਤੀ ਇੰਜ ਕਰਕੇ ਮੁੱਠ ਬੀਜ ਦਿੱਤੀ ਉਹ ਜਿਹੜਾ ਉਹਨੇ ਉਹਦੇ ਦੇਖਿਆ ਵੀ ਤੂੰ ਚਪੇੜ ਮਾਰ ਗਏ ਤੇ ਮੈਂ ਮੁੱਕੀ ਮਾਰੂੰ ਹੁਣ ਚਰਚਾ ਵਾਲੇ ਪੰਡਤ ਨੇ ਸਮਝ ਲਿਆ ਵੀ ਮੈਂ ਇਹਨੂੰ ਕਿਹਾ ਵੀ ਪੰਜਾ ਤਤਾਂ ਤੋਂ ਸ੍ਰਿਸ਼ਟੀ ਦੀ ਰਚਨਾ ਹੋਈ ਆ ਤੇ ਇਹ ਕਹਿੰਦਾ ਜਦੋਂ ਪ੍ਰਮਾਤਮਾ ਆਪਣੇ ਵਿੱਚ ਫੇਰ ਸਮੇਟ ਲੈਂਦਾ ਤੇ ਪੰਜ ਤਤ ਖਤਮ ਹੋ ਜਾਂਦੇ ਨੇ ਆਪਣੇ ਵਿੱਚ ਸਮੇਟੇਦਾ ਉਹਦਾ ਪੰਡਤ ਬੜਾ ਸਿਆਣਾ ਇਹ ਤੇ ਉਹ ਆਂਦਾ ਜੀ ਫਿਰ ਚਰਚਾ ਕਰੀਏ ਆਂਦਾ ਚਲੋ ਸ਼ੁਰੂ ਕਰਦੇ ਆਂ ਤੇ ਲੀ ਕਹਿੰਦਾ ਚਲੋ ਕਰੋ ਹੁਣ ਉਹ ਜਿਹੜੀ ਜੁੱਤੀ ਪਈ ਸੀ ਕੱਪੜੇ ਚ ਭੇਟੀ ਤੇ ਚਰਚਾ ਵਾਲਾ ਪੰਡਤ ਕਹਿੰਦਾ ਲੱਗਾ ਪੰਡਤ ਜੀ ਇਹ ਕੀ ਚੀਜ਼ ਆ ਉਹ ਕਹਿਣ ਲੱਗਾ ਇਹ ਕੰਟਕ ਚੂਰਨ ਪ੍ਰਾਣ ਉਹਦਾ ਭਾਵ ਸੀ ਕਿ ਕੰਡਿਆਂ ਨੂੰ ਮਾਰ ਦੇਣ ਵਾਲਾ ਪੈਰੀ ਜੁੱਤੀ ਪਾਉਣ ਵਾਲਾ ਜੁੱਤੀ ਐ ਕੰਡਿਆਂ ਨੂੰ ਮਲ ਦੇਣ ਵਾਲੀ ਕੰਟਕ ਚੂਰਨ ਪ੍ਰਾਣ ਆਂਦਾ ਮੈਂ ਤਾਂ ਕਦੀ ਪੜਿਆ ਹੀ ਨਹੀਂ ਜੀ ਆਂਦੇ ਚੰਗਾ ਪੜ ਕੇ ਆਓ ਫਿਰ ਉਠ ਖਲੋਤਾ ਕਿ ਮੈਂ ਤੇ ਇਹ ਪ੍ਰਾਣ ਹੀ ਨਹੀਂ ਪੜਿਆ ਅਜ ਤੱਕ ਇਹ ਵੇਦ ਪੜਿਆ ਹੀ ਨਹੀਂ ਇਹ ਕਿਤਾਬ ਹੀ ਨਹੀਂ ਪੜੀ ਇਹ ਕੀ ਲਿਖਿਆ ਭਾਵੇਂ ਉਹ ਤੇਲੀ ਬਿਨਾ ਮਤਲਬ ਤੋਂ ਹੀ ਜਿੱਤ ਗਿਆ ਉਹਨੇ ਜੁੱਤੀ ਤੋਂ ਕੰਮ ਲਿਆ ਤੇ ਜਿਹੜਾ ਪੜ੍ਹਾਈ ਕਰਦਾ ਸੀ ਜਿਹੜਾ ਇਨਮ ਸੀ ਜਿਹਨੂੰ ਗਿਆਨ ਸੀ ਉਹਨੇ ਗਿਆਨ ਨੂੰ ਜੁੱਤੀ ਤੋਂ ਕੰਮ ਲਿਆ ਇੱਕ ਨੇ ਜੁੱਤੀ ਤੋਂ ਗਿਆਨ ਦਾ ਕੰਮ ਲਿਆ ਇੱਕ ਨੇ ਗਿਆਨ ਤੋਂ ਜੁੱਦੀ ਦਾ ਕੰਮ ਲਿਆ ਇਸ ਵਿੱਚ ਦੋਵੇਂ ਫੇਲ ਨੇ ਸਿਆਣੇ ਕਹਿੰਦੇ ਨੇ ਕਿਸੇ ਨੇ ਪੜੀਆਂ ਪੋਥੀਆਂ ਕਿਸੇ ਨੇ ਵਾਈ ਅੱਖੋਤੀਆਂ ਹੈ ਦੋਵੇਂ ਕੁਝੇ ਤੇ ਸਾਹਿਬ ਕਹਿੰਦੇ ਨੇ ਤੇ ਜਿਉ ਪੜ੍ਹਾਈ ਕਰਕੇ ਇਲਮ ਕਰਕੇ ਆਪਣੀ ਵਿਦਵਤਾ ਕਰਕੇ ਮਾੜਾ ਕੰਮ ਕਰਦਾ ਮੰਦੇ ਕੰਮ ਕਰਦਾ ਤੇ ਉਹ ਗੁਨਾਹਗਾਰ